ਤਾਂ ਜੰਡਿਆਲਾ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੁੰਦੇ ਹੋਏ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸਦੇ ਕਿ ਵੱਖ-ਵੱਖ ਮਾਮਲਿਆਂ 'ਚ ਲੋੜੀਂਦੇ ਦੋਸ਼ੀਆਂ ਨੂੰ ਕਾਬੂ ਕਰ ਲਿੱਤਾ ਗਿਆ ਹੈ ਅਤੇ ਵਾਰਦਾਤ ਵੇਲੇ ਇਸਤੇਮਾਲ ਕੀਤੇ ਗਏ ਹਥਿਆਰ ਅਤੇ ਵਾਹਨਾਂ ਨੂੰ ਵੀ ਬਰਾਮਦ ਕੀਤਾ ਗਿਆ ਹੈ। ਤੁਹਾਨੂੰ ਦੱਸਦੇ ਕਿ ਬਲੈਕਆਊਟ ਦੌਰਾਨ ਜੰਡਿਆਲਾ ਦੇ ਹੀ ਇੱਕ ਇਲਾਕੇ ਦੇ ਵਿੱਚ ਇੱਕ ਘਰ ਦੇ ਬਾਹਰ ਗੋਲੀਬਾਰੀ ਚਲਾਉਣ ਦੀ ਜੋ ਹੈ ਘਟਨਾ ਹੋਈ ਸੀ, ਜਿਸ ਦੇ ਮਾਮਲੇ ਦੇ ਵਿੱਚ ਵੀ ਗ੍ਰਿਫਤਾਰੀ ਹੋਈ ਹੈ, ਜਿਸ ਬਾਬਤ ਜਾਣਕਾਰੀ ਦੇਣ ਲਈ ਅੱਜ ਡੀਐਸਪੀ ਰਵਿੰਦਰ ਸਿੰਘ ਵੱਲੋਂ ਇੱਕ ਪ੍ਰੈਸ ਵਾਰਤਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ। ਉਸ ਤੋਂ ਪਹਿਲਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਵੱਖ-ਵੱਖ ਮਾਮਲਿਆਂ 'ਚ ਲੋੜੀਂਦੇ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਪਾਸੋਂ ਮੋਟਰਸਾਈਕਲ ਅਤੇ ਗੱਡੀ ਅਤੇ ਹੋਰ ਜੋ ਨੇ ਹਥਿਆਰ ਜੋ ਇਸ ਵਾਰਦਾਤ ਦੇ ਵਿੱਚ ਵਰਤੇ ਗਏ ਸੀ, ਉਹ ਵੀ ਬਰਾਮਦ ਕੀਤੇ ਗਏ ਨੇ। ਤਾਂ ਦੱਸਣਯੋਗ ਹੈ ਕਿ ਬਲੈਕ ਆਊਟ ਦੇ ਦੌਰਾਨ ਜਦ ਭਾਰਤ ਪਾਕ ਤਣਾਅ ਚੱਲ ਰਿਹਾ ਸੀ, ਉਸ ਵੇਲੇ ਜਦ ਬਲੈਕ ਆਊਟ ਹੁੰਦੇ ਸੀ ਤਾਂ ਜੰਡਿਆਲਾ ਦੇ ਹੀ ਇੱਕ ਇਲਾਕੇ ਦੇ ਵਿੱਚ ਸ਼ੇਖੂਪੁਰਾ ਦੇ ਵਿੱਚ ਇੱਕ ਘਰ ਦੇ ਬਾਹਰ ਗੋਲੀਬਾਰੀ ਕੀਤੀ ਗਈ ਸੀ। ਜਾਨ ਤੋਂ ਮਾਰਨ ਦੇ ਇਰਾਦੇ ਦੇ ਨਾਲ ਜੋ ਹੈ ਗੋਲੀਬਾਰੀ ਕੀਤੀ ਗਈ ਸੀ, ਜਿਸ ਮਾਮਲੇ ਦੇ ਵਿੱਚ ਹੁਣ ਜੋ ਲੋੜੀਂਦਾ ਦੋਸ਼ੀ ਸੀ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਪਬਲਿਕ ਨੂੰ ਪ੍ਰੈਸ ਵਾਰਤਾ ਦੌਰਾਨ ਅਪੀਲ ਕੀਤੀ ਗਈ ਕਿ ਜੇਕਰ ਕੋਈ ਵੀ ਅਣਜਾਣ ਵਿਅਕਤੀ ਮੂੰਹ ਬੰਨ੍ਹ ਕੇ ਬਿਨਾਂ ਨੰਬਰੀ ਮੋਟਰਸਾਈਕਲ ਤੇ ਆਉਂਦਾ ਜਾਂਦਾ ਦਿਖਾਈ ਦੇਵੇ ਤਾਂ ਇਸ ਦੀ ਇਤਲਾਹ ਤੁਰੰਤ ਪੁਲਿਸ ਨੂੰ ਕੀਤੀ ਜਾਵੇ। ਤਾਂ ਇਹ ਵੱਡੀ ਕਾਮਯਾਬੀ ਜੰਡਿਆਲਾ ਪੁਲਿਸ ਨੂੰ ਹੱਥ ਲੱਗਦੇ ਹੋਏ ਨਜ਼ਰ ਆ ਰਹੀ ਹੈ। ਤਾਂ ਡੀਐਸਪੀ ਰਵਿੰਦਰ ਸਿੰਘ ਵੱਲੋਂ ਜੋ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਕੀ ਕੁਝ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ।
ਇਹਦੇ ਵਿੱਚ ਅਸੀਂ ਜੰਡਿਆਲਾ ਥਾਣੇ ਦੇ ਵਿੱਚ ਸਾਡੇ ਚਾਰ ਵਾਰਦਾਤਾਂ ਹੋਈਆਂ ਸੀ ਪਿਛਲੇ ਸਮੇਂ ਦੇ ਦੌਰਾਨ, ਉਹਦੇ ਸੰਬੰਧ ਵਿੱਚ ਅਸੀਂ ਜਿਹੜੀ ਹੈ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਇਹ ਮੈਂ ਤੁਹਾਨੂੰ ਸਿਸਟਮੈਟਿਕਲੀ ਦੱਸਦਾ। ਸਭ ਤੋਂ ਪਹਿਲਾਂ ਸਾਡੇ ਇੱਥੇ ਸਰਲੀ ਆਪਣੇ ਕਰਿਆਨਾ ਸਟੋਰ ਹੈਗਾ ਸਰਲੀ ਵਾਲਿਆਂ ਦਾ, ਉੱਥੇ ਇਹਨਾਂ ਨੂੰ ਧਮਕੀ ਆਈ ਸੀ ਡੋਨੀ ਬੱਲ, ਇਹ ਮਨੂ ਘਣਸ਼ਾਮਪੁਰੀਆ ਅਤੇ ਬਿੱਲਾ ਅਰਜਨ ਮੰਗੇ ਵੱਲੋਂ। ਇਹ ਰਲ ਕੇ ਤਿੰਨ ਚਾਰ ਜਣੇ ਬਾਹਰੋਂ ਕਾਨਫਰੰਸ ਕਾਲਾਂ ਕਰਦੇ ਆ ਲੋਕਾਂ ਨੂੰ। ਉਹਦੇ ਵਿੱਚ ਇਹਨਾਂ ਨੇ ਇਹਨਾਂ ਨੂੰ ਪੰਜਾਹ ਲੱਖ ਦੀ ਫਿਰੌਤੀ ਮੰਗੀ ਸੀ, ਉਹ ਤੋਂ ਬਾਅਦ ਵੀਹ ਲੱਖ ਦੇ ਦਿਓ, ਇਸ ਤਰੀਕੇ ਇਹਨਾਂ ਦਾ ਚੱਲਦਾ ਰਿਹਾ। ਇਹਦੇ ਵਿੱਚ ਅਸੀਂ ਇਹ ਜਿਹੜਾ ਸੀਗਾ ਗੈਂਗ ਸਾਰਾ ਟਰੇਸ ਕਰ ਲਿਆ, ਇਹਦੇ ਵਿੱਚ ਪਰਚਾ ਰਜਿਸਟਰਡ ਕੀਤਾ। ਮੇਨ ਜਿਹੜਾ ਇੱਥੋਂ ਦਾ ਜੰਡਿਆਲੇ ਕਸਬੇ ਦਾ ਇੱਕ ਬੰਦਾ ਸੀ ਦੀਪਕ, ਜਿਹੜਾ ਕਿ ਮੀਡੀਏਟਰ ਦੀਪਕ ਅਤੇ ਦੇਬੂ, ਇਹ ਦੋ ਬੰਦੇ ਆ। ਅਗਾਂਹ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਆ ਘਰ ਦੇ, ਇਹ ਵੀ ਇਹ ਸਾਰੇ ਰਲ ਮਿਲ ਕੇ ਇਸ ਗੈਂਗ ਨੂੰ ਚਲਾਉਂਦੇ ਆ। ਸ਼ਹਿਰ ਦੇ ਜਿਹੜੇ ਵੀ ਬੰਦੇ ਹੈਗੇ ਆ ਮੇਨ ਸਰਮਾਏਦਾਰ, ਉਹਨਾਂ ਦੇ ਮੋਬਾਇਲ ਨੰਬਰ ਲੈ ਕੇ ਇਹ ਉਹਨਾਂ ਨੂੰ ਦਿੰਦੇ ਆ, ਉਹਨਾਂ ਤੋਂ ਲੈ ਕੇ ਫਿਰ ਉਹ ਇਹਨਾਂ ਨੂੰ ਥ੍ਰੈਟ ਕਾਲ ਕਰਦੇ ਆ। ਥ੍ਰੈਟ ਕਾਲ ਕਰਕੇ ਇਹ ਫਿਰ ਦੀਪਕ ਜਿਹੜਾ ਸਾਡੇ ਹੱਥ ਆਇਆ ਵਿਦ ਪ੍ਰੂਫ, ਇਹ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ, ਰਿਕਾਰਡ ਦੇ ਵਿੱਚ ਸਾਡੇ ਸਾਰਾ ਕੁਛ ਆ ਗਿਆ ਵੀ ਇਹਨਾਂ ਦੇ ਇਹਨੂੰ ਇਹਨਾਂ ਨੂੰ ਅਸੀਂ ਫਿਰ ਟਰੇਸ ਕੀਤਾ, ਇਹਨਾਂ ਨੂੰ ਫੜਿਆ।
ਇਹਦੇ ਵਿੱਚ ਹੀ ਅਸੀਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਜਿਹੜਾ ਡੋਨੀ ਬੱਲ ਆ, ਇਹਦਾ ਅਸੀਂ ਲਿੰਕ ਜਿਹੜਾ ਡਿਵੈਲਪ ਕੀਤਾ ਇਸ ਚੀਜ਼ ਦਾ। ਇਹ ਫਿਰੌਤੀਆਂ ਲੈ ਕੇ ਆਪਣੀ ਮਾਤਾ, ਭਰਾ, ਭੈਣਾਂ, ਭਣੋਈਆਂ ਨੂੰ, ਜਿੰਨੇ ਵੀ ਰਿਸ਼ਤੇਦਾਰ ਇੱਧਰ ਆ, ਇਹ ਸਾਰਿਆਂ ਨੂੰ ਪਾਲ ਪਾਲ ਰਹੇ ਆ। ਇਹਦੇ ਵਿੱਚ ਅਸੀਂ ਡੋਨੀ ਦੀ ਮਾਤਾ ਗਿਆਨ ਕੌਰ, ਉਹਦੇ ਦੋ ਭਣਵਈਏ ਅਮਰੀਕ ਸਿੰਘ ਤੇ ਰਾਜ ਬਹਾਦਰ, ਇਹ ਇਹ ਜਿਹੜੇ ਅਸੀਂ ਅਰੈਸਟ ਕਰਕੇ ਜੇਲ੍ਹ ਭੇਜੇ ਆ। ਇਹ ਤੋਂ ਬਾਅਦ ਜਿਹੜੇ ਜਿੰਨੇ ਵਪਾਰੀਆਂ ਦੀ ਜਿਹੜੀ ਆਇਡੈਂਟੀਫਿਕੇਸ਼ਨ ਕਰਨ ਵਾਲਾ ਦੇਬੂ ਹੈਗਾ, ਉਹ ਤਾਂ ਅਜੇ ਫਰਾਰ ਆ। ਉਹਦਾ ਜਿਹੜਾ ਫਾਦਰ ਆ ਜਸਵੰਤ ਸਿੰਘ, ਉਹ ਅਸੀਂ ਅਰੈਸਟ ਕਰ ਲਿਆ। ਮੇਨ ਇਹਦੇ ਵਿੱਚ ਜਿਹੜਾ ਇਹ ਥੋੜ੍ਹੇ ਦਿਨਾਂ ਬਾਅਦ ਇਹਨਾਂ ਨੇ ਫਿਰ ਆ ਕੇ ਗੋਲੀ ਚਲਾਈ ਸੀ ਇਹਨਾਂ ਦੇ ਸਟੋਰ ਦੇ ਉੱਤੇ, ਉਹਦੇ ਵਿੱਚ ਮੇਨ ਸ਼ੂਟਰ ਸੀ ਰਮਨਪ੍ਰੀਤ ਸਿੰਘ, ਇਹ ਗੁਮਟਾਲੇ ਦਾ, ਇਹ ਇਹ ਵੀ ਅਸੀਂ ਅਰੈਸਟ ਕਰ ਲਿਆ। ਇਹਦੇ ਨਾਲ ਦੋ ਬੰਦੇ ਹੋਰ ਹੈਗੇ ਆ, ਗੁਰਪ੍ਰੀਤ ਸਿੰਘ ਤੇ ਮਾਨਦੀਪ ਸਿੰਘ, ਇਹ ਦੋਨੇ ਅਜੇ ਫਰਾਰ ਆ। ਇਹ ਕੀ ਕਰਦੇ ਆ, ਇਹ ਜਿੰਨੀ ਫਿਰੌਤੀ ਮਿਲਦੀ ਆ ਇਹ ਆਪਣੇ ਘਰਾਂ ਦੇ ਵਿੱਚ ਦਿੰਦੇ ਆ, ਉਹ ਫਿਰ ਘਰ ਦੇ ਵੀ ਵਰਤੇ। ਇਹਦੇ ਵਿੱਚ ਅਸੀਂ ਇਹਨਾਂ ਦੇ ਫਾਦਰ ਦੋਨਾਂ ਦੇ ਇਹ ਵੀ ਅਰੈਸਟ ਕਰ ਲਏ ਆ। ਗੁਰਪ੍ਰੀਤ ਸਿੰਘ ਦਾ ਫਾਦਰ ਆ ਬਚਿੱਤਰ ਸਿੰਘ, ਕਾਮਲਪੁਰਾ ਆ ਇਹ ਕਲਾਨੌਰ ਦੇ ਵਿੱਚ, ਤੇ ਇੰਦਰਜੀਤ ਸਿੰਘ ਹੈਗਾ ਇਹਦਾ ਮਾਨਦੀਪ ਦਾ ਪਿਓ। ਇਹ ਇਹ ਵੀ ਅਸੀਂ ਟੋਟਲ ਹੁਣ ਤੱਕ ਅਸੀਂ ਸੱਤ ਬੰਦੇ ਜਿਹੜੇ ਗ੍ਰਿਫਤਾਰ ਕਰ ਚੁੱਕੇ ਆ ਤੇ ਬਾਕੀ ਜਿਹੜੇ ਦੂਜੇ ਆ ਉਹ ਵੀ ਜਲਦੀ ਤੋਂ ਜਲਦੀ ਫੜ ਲਾਂਗੇ। ਇਹਦੇ 'ਚ ਦੱਸਣਾ ਮੇਨ ਇਹ ਆ ਵੀ ਜਿਹੜਾ ਮੇਨ ਇਹਨਾਂ ਨੇ ਮੋਟਰਸਾਈਕਲ ਵਰਤਿਆ ਸੀ ਵਾਰਦਾਤ ਦੇ ਵਿੱਚ, ਉਹ ਵੀ ਸਾਡੇ ਕਬਜ਼ੇ 'ਚ ਆ ਗਿਆ, ਤੇ ਇੱਕ ਕਾਰ ਆ ਔਰਾ ਉਹ ਵੀ, ਤੇ ਸੱਤ ਮੋਬਾਈਲ ਇਹਨਾਂ ਨੇ ਜਿਹੜੇ ਵਰਤੇ ਸੀ ਉਹ ਉਸ ਵਾਰਦਾਤ ਦੇ ਦੌਰਾਨ, ਉਹ ਸੱਤੇ ਦੇ ਸੱਤੇ ਅਸੀਂ ਰਿਕਵਰ ਕਰ ਲਏ। ਇਹ ਤੋਂ ਬਾਅਦ ਇਹ ਤੋਂ ਪਹਿਲਾਂ ਫਿਰ ਇੱਕ ਹੋਰ ਹੋਇਆ ਸੀ, ਐਫ I R number ਇੱਕ ਸੌ ਛੇ ਹੋਈ ਸੀ, ਸਤਨਾਮ ਸਿੰਘ ਦੇ ਘਰ ਗੋਲੀਆਂ ਚਲਾਈਆਂ ਸੀ। ਇਹਦੇ ਵਿੱਚ ਵੀ ਅਸੀਂ ਦੋ ਬੰਦੇ ਜਿਹੜੇ ਆ ਰਾਉਂਡ ਅਪ ਕਰ ਲਏ ਆ, ਕੁਲਦੀਪ ਸਿੰਘ ਕਾਲੂ ਤੇ ਬਚਿੱਤਰ ਸਿੰਘ ਲਖਾਰੀ। ਕੁਲਦੀਪ ਕੁਲਦੀਪ ਅਜੇ ਆਪਣਾ ਫਰਾਰ ਆ। ਇੱਕ ਹੈਗਾ ਚਾਂਦ ਆਨੰਦ, ਇੱਕ ਆਹ ਕੁਲਦੀਪ ਵੀ ਸੌਰੀ ਗ੍ਰਿਫਤਾਰ ਹੈ। ਤਿੰਨੇ ਦੇ ਤਿੰਨੇ ਅਸੀਂ ਗ੍ਰਿਫਤਾਰ ਕਰ ਲਏ। ਇਹਨਾਂ ਨੇ ਸਤਨਾਮ ਦੇ ਘਰ ਜਿੱਦਣ ਬਲੈਕ ਆਊਟ ਸੀਗਾ ਉੱਦਣ ਗੋਲੀਆਂ ਚਲਾਈਆਂ ਸੀ, ਉਹਨਾਂ ਦੇ ਤਿੰਨ ਫਾਇਰ ਕੀਤੇ ਸੀ। ਇਹ ਤਿੰਨੇ ਦੇ ਤਿੰਨੇ ਇਹ ਵੀ ਅਰੈਸਟ ਕਰ ਲਏ ਆ। ਇਹ ਤੋਂ ਬਾਅਦ ਜਿਹੜੇ ਆ ਸਤਿਗੁਰ ਕਲੈਕਸ਼ਨ ਦੇ ਵਿੱਚ ਹੋਈ ਸੀ ਜਿਹੜੀ ਵਾਰਦਾਤ, ਉੱਥੇ ਇੱਕ ਲੜਕੀ ਸੀਗੀ ਸਤਾਰਾਂ ਅਠਾਰਾਂ ਸਾਲ ਦੀ, ਉਹ ਜਦੋਂ ਫਾਇਰਿੰਗ ਕੀਤੀ ਉਹ ਡਰਦੀ ਉੱਪਰ ਚੜ੍ਹਨ ਲੱਗੀ ਪੌੜੀਆਂ ਤੇ ਉਹਦੀ ਲੱਤ ਦੇ ਵਿੱਚ ਗੋਲੀ ਲੱਗੀ ਸੀ। ਇਹ ਵੀ ਤਿੰਨੇ ਸ਼ੂਟਰ ਅਸੀਂ ਜਿਹੜੇ ਆ ਵਿਦ ਵੈਪਨ ਤੇ ਵਹੀਕਲ ਜਿਹੜੇ ਅਸੀਂ ਕਾਬੂ ਕਰ ਲਏ ਆ। ਕੱਲ੍ਹ ਦੀ ਇੱਕ ਵਾਰ ਪਰਸੋਂ ਇੱਕ ਵਾਰਦਾਤ ਹੋਈ ਹੈ ਇੱਥੇ ਟੀ ਪੁਆਇੰਟ ਹਵੇਲੀ ਲਾਗਿਓ। ਇੱਥੇ ਇੱਕ ਰਾਜਸਥਾਨ ਤੋਂ ਟਰੱਕ ਆਇਆ ਸੀਗਾ ਰਈਏ, ਬਾਈ ਟਾਇਰਾ ਟਰੱਕ ਹੈਗਾ, ਉਹ ਕੋਲਾ ਛੱਡਣ ਆਇਆ ਸੀ। ਕੋਲਾ ਲਾਹ ਕੇ ਤੇ ਵਾਪਸ ਜਾ ਰਿਹਾ ਸੀ ਤੇ ਇੱਥੇ ਕਲੀਨਰ ਜਿਹੜਾ ਸੀ ਉਹ ਪਾਣੀ ਲੈਣ ਉਤਰਿਆ, ਟਰੱਕ ਖੜ੍ਹਾ, ਤੇ ਇਹ ਤਿੰਨ ਚਾਰ ਬੰਦੇ ਵਿਦ ਵੈਪਨ ਉੱਤੇ ਚੜ੍ਹ ਗਏ ਤੇ ਡਰਾਈਵਰ ਨੂੰ ਅੱਗੇ ਜਾ ਕੇ ਇਹਨਾਂ ਨੇ ਪਿਸਟਲ ਪੁਆਇੰਟ ਦੇ ਉੱਤੇ ਥੱਲੇ ਸੁੱਟ ਦਿੱਤਾ ਤੇ ਫਾਇਰ ਕੀਤਾ ਮਾਰ ਦੇਣ ਦੀ ਨੀਅਤ ਨਾਲ, ਲੇਕਿਨ ਉਹ ਕੁਦਰਤੀ ਬਚ ਗਿਆ। ਇਹ ਸਵਾ ਕੁ ਅੱਠ ਵਜੇ ਇੱਥੇ ਵਾਰਦਾਤ ਹੋਈ। ਅਸੀਂ ਉਦੋਂ ਸਾਰੀਆਂ ਟੀਮਾਂ, ਐਸ ਐਚ ਓ ਸਾਹਿਬ, ਚੌਂਕੀ ਇੰਚਾਰਜ, ਮੈਂ, ਅਸੀਂ ਸ਼ਹਿਰ ਦੇ ਵਿੱਚ ਹੀ ਰਾਊਂਡ ਲਾ ਰਹੇ ਸੀਗੇ ਤੇ ਇਮੀਡੀਏਟ ਸਾਡੇ ਨੋਟਿਸ 'ਚ ਆ ਗਿਆ। ਉਹ ਅਸੀਂ ਇੱਕ ਘੰਟੇ ਦੇ ਵਿੱਚ ਵਿੱਚ ਜਾ ਕੇ ਇਹ ਟਰੱਕ ਰਿਕਵਰ ਕਰ ਲਿਆ। ਇਹਦੇ ਵਿੱਚ ਵੀ ਅਸੀਂ ਦੋ ਬੰਦੇ ਜਿਹੜੇ ਆ ਰਾਊਂਡ ਅਪ ਕਰ ਲਏ ਆ। ਦੋ ਬੰਦੇ ਜਿਹੜੇ ਰਈਏ ਦੇ ਲਾਗੇ ਦੇ ਪਿੰਡ ਦੇ ਆ, ਉਹ ਫਰਾਰ ਆ ਦੋਨੇ, ਉਹ ਜਿਨ੍ਹਾਂ ਨੇ ਫਾਇਰਿੰਗ ਕੀਤੀ।
ਇਹਨਾਂ ਦਾ ਰਿਕਾਰਡ ਕੀ ਪਿਛਲਾ ਬੈਕ?
ਬੈਕ ਮਾੜੇ ਆ ਸਾਰੇ, ਸਾਰੇ ਕ੍ਰਿਮੀਨਲ ਹੈਗੇ ਆ।
ਇਹਨਾਂ ਲੋਕਾਂ ਦੇ ਗੱਲਾਂ 'ਚ ਆ ਕੇ ਤੇ ਵਾਰਦਾਤਾਂ ਕਰਦੇ ਆ, ਤੇ ਹੁਣ ਜਦੋਂ ਫਸ ਜਾਂਦੇ ਆ, ਜੇਲ੍ਹਾਂ ਇਹ ਕੱਟਦੇ ਆ, ਉਹ ਬਾਹਰ ਦੇਖੋ ਜਿੰਨੇ ਵੀ ਇਹ ਗੈਂਗਸਟਰ ਹੈਗੇ ਆ, ਇਹ ਮੌਜਾਂ ਕਰਦੇ ਆ। ਮੇਰੀ ਬਸ ਇਹੀ ਲੋਕਾਂ ਨੂੰ ਅਪੀਲ ਆ।
ਟਰੱਕ ਖੋਹਣ ਵਾਲੇ ਥੋੜੇ ਦਿਨ ਪਹਿਲਾਂ ਜ਼ਮਾਨਤ ਤੇ ਆਏ,
ਟਰੱਕ ਖੋਹਣ ਵਾਲੇ ਜਿਹੜੇ ਉਹ ਜ਼ਮਾਨਤ 'ਤੇ ਆਏ ਸੀ ਪਹਿਲਾਂ, ਕਿਉਂਕਿ ਇਹ ਇਹ ਜਿਹੜੇ ਲੋਕ ਹੈਗੇ ਆ, ਇਹ ਵਾਰਦਾਤ ਕਰਨੋਂ ਹਟਦੇ ਨਹੀਂ।
ਕਤਲ ਕੇਸ।
ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਆ ਵੀ ਜਿਹੜੇ ਕ੍ਰਿਮੀਨਲ ਬੰਦੇ ਆ, ਇਹ ਜਦੋਂ ਬੇਸਿਕਲੀ ਤਾਂ ਅਸੀਂ ਪੂਰਾ ਚੈੱਕ ਆ ਸਾਡਾ ਇਹਨਾਂ 'ਤੇ, ਹਰ ਜਗ੍ਹਾ 'ਤੇ ਜੇਲ੍ਹ 'ਚੋਂ ਸਾਨੂੰ ਪਤਾ ਲੱਗ ਜਾਂਦਾ, ਪਰ ਫਿਰ ਵੀ ਜੇ ਇਹਨਾਂ ਦੀ ਕੋਈ ਮੂਵਮੈਂਟ ਪਤਾ ਲੱਗਦੀ ਆ ਤੇ ਜ਼ਰੂਰ ਸਾਡੇ ਧਿਆਨ 'ਚ ਜਾਂ ਲਾ- ਆਪਣੇ ਲੋਕਲ ਥਾਣੇ ਦੇ ਵਿੱਚ ਜ਼ਰੂਰ ਦੱਸਿਆ ਕਰੋ, ਤਾਂ ਕਿ ਇਹਨਾਂ ਦੇ ਨਿਗਰਾਨੀ ਰੱਖੀ ਜਾ ਸਕੇ, ਕਿਉਂਕਿ ਇਹ ਅੱਧਾ ਕੁ ਪਰਸੈਂਟ ਲੋਕ ਆ ਜਿਹੜੇ ਕ੍ਰਾਈਮ ਨੂੰ ਬਾਰ-ਬਾਰ ਵਾਰਦਾਤ ਦਿੰਦੇ ਆ, ਵਾਰਦਾਤਾਂ ਕਰਦੇ ਆ। ਅਤੇ ਮੈਂ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਵੀ ਸਾਰੇ ਜਣੇ ਤਕੜੇ ਹੋ ਕੇ ਆਪਾਂ ਇਸ ਚੀਜ਼ ਦਾ ਸਾਡਾ ਪੁਲਿਸ ਦਾ ਸਾਥ ਦਿਓ ਅਤੇ ਜਿਹੜੇ ਮਾੜੇ ਅਨਸਰ ਆ, ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਫੜ ਕੇ ਅਸੀਂ ਸਲਾਖਾਂ ਦੇ ਮਗਰ ਕਰੀਏ।
ਜਿਹੜੇ ਬਾਹਰ ਦੋਸ਼ੀ ਉਹਨਾਂ ਦੇ।
ਹਾਂ, ਜਿਹੜੇ ਇਹਦੇ ਵਿੱਚ ਚਾਰ ਬੰਦੇ ਹੈਗੇ ਆ, ਬਿੱਲਾ ਮੰਗੇ ਦਾ, ਮੰਗਾ ਅਰਜਨ ਮੰਗਾ ਪਿੰਡ ਪੈਂਦਾ ਮਹਿਤੇ ਦੇ ਵਿੱਚ, ਅਤੇ ਇੱਦਾਂ ਹੀ ਮਨੂ ਘਨਸ਼ਾਮਪੁਰ ਦਾ, ਘਨਸ਼ਾਮਪੁਰ ਵੀ ਮਹਿਤੇ ਦੇ ਵਿੱਚ ਆ, ਡੋਨੀ ਬੱਲ ਸਠਿਆਲੇ ਦਾ ਆ, ਅਤੇ ਇਹ ਇਹ ਤਿੰਨ ਬੰਦੇ ਆ ਜਿਹੜੇ ਮੇਨ, ਇੱਕ ਅਮਰ ਖੱਬਿਆਂ ਦਾ, ਇਹ ਵੀ ਮਹਿਤੇ ਦਾ। ਇਹ ਚਾਰ ਪੰਜ ਬੰਦੇ ਹੈਗੇ ਆ ਜਿਹੜੇ ਬਾਹਰ ਬੈਠੇ ਆ, ਇਲੀਗਲੀ ਦੋ ਨੰਬਰ ਦੇ ਪਾਸਪੋਰਟ ਬਣਾ ਕੇ ਜਾਂ ਕਿਸੇ ਤਰੀਕੇ ਚੱਲ ਗਏ ਆ। ਪਰ ਅਸੀਂ ਜਲਦੀ ਹੁਣ ਅਸੀਂ ਇਹਨਾਂ ਨੂੰ ਐਨ ਆਈ ਏ ਦੇ ਥਰੂ ਅਸੀਂ ਉਹਨਾਂ ਨੂੰ ਸਾਰਾ ਬਾਇਓਡਾਟਾ ਦੇ ਦਿੱਤਾ, ਜਲਦੀ ਤੋਂ ਜਲਦੀ ਇਹਨਾਂ ਨੂੰ ਵੀ ਉਸ ਉਹਨਾਂ ਦੇ ਥਰੂ ਅਸੀਂ ਵਾਪਸ ਲਿਆਵਾਂਗੇ ਪੰਜਾਬ ਅਤੇ ਇਹਨਾਂ ਨੂੰ ਬਣਦੀਆਂ ਸਜ਼ਾਵਾਂ ਦੇਵਾਂਗੇ।
ਸਰ, ਤੁਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਆ ਤੇ ਫਿਰ ਵੀ ਜਿਸ ਤਰ੍ਹਾਂ ਇਹ ਬਾਹਰ ਵਿਦੇਸ਼ ਤੇ ਕਿਉਂ ਆ ਜਾਂਦੇ ਜੇ ਇੰਨੀ ਜਲਦੀ, ਕੀ ਕਾਰਨ ਕੀ ਲੱਗਦਾ?
ਦੇਖੋ ਜੀ, ਪ੍ਰੋਸੀਜਰ ਆ ਇੱਕ ਮਾਨਯੋਗ ਅਦਾਲਤਾਂ ਦਾ, ਅਤੇ ਉਹ ਸੰਬੰਧ ਦੇ ਵਿੱਚ ਮੇਰੀ ਤਾਂ ਵਕੀਲ ਸਾਹਿਬਾਨਾਂ ਨੂੰ ਵੀ ਇਹੀ ਅਪੀਲ ਆ ਕਿ ਜਿਹੜੇ ਤੁਹਾਨੂੰ ਪਤਾ ਹੈਬਚੁਅਲ ਆ ਬੰਦੇ, ਦੇਖੋ ਜਦੋਂ ਪੁਲਿਸ ਅਫਸਰ ਤਫਤੀਸ਼ ਕਰਦਾ ਉਹਨੂੰ ਵੀ ਪੂਰੀ ਸੱਚਾਈ ਪਤਾ ਲੱਗ ਜਾਂਦੀ ਆ, ਜਿਹੜੇ ਵਕੀਲ ਸਾਹਿਬਾਨ ਆ ਉਹ ਵੀ ਕੇਸ ਲੜਦੇ ਉਹਨਾਂ ਨੂੰ ਵੀ ਸੱਚਾਈ ਪਤਾ ਲੱਗਦੀ ਆ। ਪਰ ਇੱਕ ਹੁਣ ਸਿਸਟਮ ਇੱਦਾਂ ਦਾ ਬਣਿਆ ਆ ਵੀ ਉਹ ਉਹਨਾਂ ਲਈ ਲੜਦੇ ਆ, ਉਹਨਾਂ ਨਿੱਕੀਆਂ ਮੋਟੀਆਂ ਕੋਈ ਗੱਲਾਂ ਬਾਤਾਂ ਰਹਿ ਜਾਂਦੀਆਂ ਜਿਨ੍ਹਾਂ ਕਰਕੇ ਇਹਨਾਂ ਨੂੰ ਬੇਲ ਮਿਲ ਜਾਂਦੀ ਆ। ਅਤੇ ਮੇਰੀ ਤਾਂ ਅਸੀਂ ਤਾਂ ਹੁਣ ਸੀਨੀਅਰ ਅਫਸਰਾਂ ਦੇ ਵੀ ਧਿਆਨ 'ਚ ਲਿਆਉਂਦੇ, ਮਾਨਯੋਗ ਅਦਾਲਤਾਂ ਦੇ ਵੀ ਜੱਜ ਸਾਹਿਬਾਨਾਂ ਨੂੰ ਮਿਲ ਕੇ ਵੀ ਰਿਕੁਐਸਟ ਕਰਾਂਗੇ ਵੀ ਜਿਹੜੀ ਇਹਨਾਂ ਦੀ ਬੇਲ ਕਰਦੇ ਆ, ਬੇਲ ਦੇ ਵਿੱਚ ਇਹੋ ਜਿਹੀ ਕੰਡੀ।